ਸਾਰਿਆਂ ਨੂੰ ਮੇਰਾ ਸਲਾਮ, ਸਾਰਿਆਂ ਨੂੰ ਜੈ ਮਸੀਹ ਕੀ। ਅੱਜ ਦਾ ਮੇਰਾ ਸੁਨੇਹਾ ਹੈਗਾ M L C slash legislative council ਨੂੰ ਰਿਸਟੋਰ ਕਰਨ ਦੇ ਬਾਰੇ। ਕੁਝ ਦਿਨ ਪਹਿਲੇ ਸਾਡੇ ਭਰਾ ਸੋਨੂ ਜ਼ਫਰ ਜਾਫਰ ਨੇ, ਜੋ ਕਿ ਅੰਮ੍ਰਿਤਸਰ ਤੋਂ ਨੇ, ਇਹ ਪੋਡਕਾਸਟ ਦੇ ਵਿੱਚ ਸੁਝਾਅ ਨੂੰ ਰੱਖਿਆ ਸੀਗਾ, ਆਪਣੇ ਵਿਚਾਰਾਂ ਨੂੰ ਰੱਖਿਆ ਸੀਗਾ, ਜੋ ਕਿ ਕ੍ਰਿਸਚੀਅਨਿਟੀ ਦੇ ਅ, ਤਰੱਕੀ ਦੇ ਲਈ ਹੈ। ਅਗਰ ਅਸੀਂ ਲੈਜਿਸਲੇਟਿਵ ਕਾਉਂਸਲ ਨੂੰ ਰਿਸਟੋਰ ਕਰਵਾ ਲੈਂਦੇ ਹੈਗੇ ਆ, ਤਾਂ ਇਹ ਇੱਕ ਫਾਇਦੇਮੰਦ ਗੱਲ ਹੋ ਸਕਦੀ ਹੈ ਕ੍ਰਿਸਚੀਅਨ ਕਮਿਊਨਿਟੀ ਦੇ ਲਈ ਹੀ ਨਹੀਂ, ਬਲਕਿ ਸਾਰੀਆਂ ਮਿਨੋਰਿਟੀਜ਼ ਦੇ ਲਈ। ਇਸ ਲੈਜਿਸਲੇਟਿਵ ਕਾਉਂਸਲ ਨੂੰ ਉੱਨੀ ਸੌ ਉਣਾਸੀ ਦੇ ਵਿੱਚ ਅਬੋਲਿਸ਼ ਕਰ ਦਿੱਤਾ ਗਿਆ ਸੀ, ਖਤਮ ਕਰ ਦਿੱਤਾ ਗਿਆ ਸੀ, ਲੇਕਿਨ ਕਾਫੀ ਸਟੇਟਸ ਦੇ ਵਿੱਚ ਹੱਲੇ ਵੀ ਇਹ ਬਾਈਕੈਮਰਲ ਸਰਕਾਰ ਹੈਗੀ ਆ। ਔਰ ਅਗਰ ਅਸੀਂ ਇਹਦੇ ਲਈ ਆਪਣਾ ਮੰਗ ਪੱਤਰ ਸਾਰੇ ਦਸ ਜੁਲਾਈ ਨੂੰ ਜਾ ਕੇ ਡੀਸੀ ਦਫ਼ਤਰ ਸਬਮਿਟ ਕਰਾਉਂਦੇ ਆ, ਆਪਣੇ ਮੰਗ ਪੱਤਰ ਨੂੰ ਦਿੰਨੇ ਆ, ਤਾਂ ਖੁਦਾ ਕਰੇ ਕਿ ਲੈਜਿਸਲੇਟਿਵ ਕਾਉਂਸਲ ਨੂੰ ਬਹਾਲ ਕਰਕੇ ਆਪਣੇ ਲੋਕਾਂ ਦੇ ਲਈ ਬਰਕਤ ਦਾ ਕਾਰਨ ਹੋ ਸਕੇ। ਮੇਰੀ ਸਾਰਿਆਂ ਨੂੰ ਰਿਕੁਐਸਟ ਆ ਕਿ ਦਸ ਜੁਲਾਈ ਨੂੰ ਆਪਣੇ ਆਪਣੇ ਡੀਸੀ ਦਫ਼ਤਰ ਜਾ ਕੇ ਆਪਣਾ ਮੰਗ ਪੱਤਰ ਜ਼ਰੂਰ ਦੇ ਕੇ ਆਣ, ਤਾਂ ਕਿ ਖੁਦਾ ਆਪਣੀ ਕੌਮ ਦੇ ਲਈ ਬਰਕਤ ਨੂੰ ਲੈ ਕੇ ਆਵੇ।